ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਸਾਡੇ YouTube channel ਤੇ। ਆਸ ਕਰਦੀ ਹਾਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਈੜੀ ਅੱਖਰ ਤੇ ਬੋਲੀਆਂ। ਈੜੀ ਅੱਖਰ ਤੇ ਬੋਲੀਆਂ ਤੁਹਾਨੂੰ ਸੁਣਾਵਾਂਗੇ। ਸਾਰੇ ਜਾਣੇ ਬੋਲੀਆਂ ਨੂੰ ਜ਼ਰੂਰ ਸੁਣਿਆ ਕਰੋ। ਜੇਕਰ ਪਸੰਦ ਆਉਂਦੀਆਂ ਨੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਜੇਕਰ ਕਿਸੇ ਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚਲੋ ਹੁਣ ਆਪਾਂ ਕਰਦੇ ਹਾਂ ਸਟਾਰਟ ਈੜੀ ਅੱਖਰ ਤੇ ਪੰਜਾਬੀ ਬੋਲੀਆਂ। ਇੱਕ ਘੜੇ ਵਿੱਚ ਮੁੱਠ ਬਾਜਰਾ, ਇੱਕ ਘੜੇ ਵਿੱਚ ਮੁੱਠ ਬਾਜਰਾ, ਦੂਜੇ ਘੜੇ ਵਿੱਚ ਰੂੰ। ਦਿਨੇ ਸੱਸ ਮਨਾਈਆ, ਰਾਤੀ ਰੁੱਸ ਗਿਆ ਤੂੰ ਵੇ। ਦਿਨੇ ਸੱਸ ਰਾਤੀ ਰੁੱਸ ਗਿਆ ਤੂੰ ਵੇ। ਦਿਨੇ ਸੱਸ ਮਨਾਈਆ, ਰਾਤੀ ਰੁੱਸ ਗਿਆ ਤੂੰ ਵੇ। ਦਿਨੇ ਸੱਸ ਮਨਾਈਆ। ਇੱਕ ਘੜੇ ਵਿੱਚ ਮੁੱਠ ਬਾਜਰਾ, ਇੱਕ ਘੜੇ ਵਿੱਚ ਮੁੱਠ ਬਾਜਰਾ, ਦੂਜੇ ਘੜੇ ਵਿੱਚ ਰੂੰ ਵੇ। ਥੋੜ੍ਹੀ ਥੋੜ੍ਹੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ ਵੇ। ਥੋੜ੍ਹੀ ਥੋੜ੍ਹੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ ਵੇ। ਥੋੜ੍ਹੀ ਥੋੜ੍ਹੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ ਵੇ। ਥੋੜ੍ਹੀ ਥੋੜ੍ਹੀ ਮੈਂ ਵਿਗੜੀ। ਇੱਧਰ ਆਲਾ ਉੱਧਰ ਆਲਾ, ਵਿਚਾਲੇ ਦੇ ਗੁੱਤੀ। ਇੱਧਰ ਆਲਾ ਉੱਧਰ ਆਲਾ, ਵਿਚਾਲੇ ਦੇ ਗੁੱਤੀ। ਵੇ ਤੇਰੀ ਮਾਂ ਹਾਣੀਆਂ ਕੱਲ੍ਹ ਕਰੇਲਿਆਂ ਪਿੱਛੇ ਰੁੱਸੀ। ਵੇ ਤੇਰੀ ਮਾਂ ਹਾਣੀਆਂ ਕੱਲ੍ਹ ਕਰੇਲਿਆਂ ਪਿੱਛੇ ਰੁੱਸੀ। ਵੇ ਤੇਰੀ ਮਾਂ ਹਾਣੀਆਂ ਕੱਲ੍ਹ ਕਰੇਲਿਆਂ ਪਿੱਛੇ ਰੁੱਸੀ। ਇੱਕ ਤਾਂ ਪਿਆਰੀ ਮੈਨੂੰ ਤੂੰ ਬੀਬੀ ਨਣਦੇ, ਇੱਕ ਤਾਂ ਪਿਆਰੀ ਮੈਨੂੰ ਤੂੰ ਬੀਬੀ ਨਣਦੇ, ਤੇਥੋਂ ਪਿਆਰਾ ਤੇਰਾ ਵੀਰ ਨੀ ਜਦ ਰੁੱਸੀ ਮਨਾਉਂਦਾ, ਅੱਖਾਂ ਚੋਂ ਵਗਦਾ ਨੀਰ ਨੀ। ਜਦ ਰੁੱਸੀ ਮਨਾਉਂਦਾ, ਅੱਖਾਂ ਚੋਂ ਵਗਦਾ ਨੀਰ ਨੀ। ਜਦ ਰੁੱਸੀ ਮਨਾਉਂਦਾ, ਅੱਖਾਂ ਚੋਂ ਵਗਦਾ ਨੀਰ ਨੀ। ਇੱਕ ਤਾਂ ਪਿਆਰੀ ਮੈਨੂੰ ਤੂੰ ਬੀਬੀ ਨਣਦੇ, ਇੱਕ ਤਾਂ ਪਿਆਰੀ ਮੈਨੂੰ ਤੂੰ ਬੀਬੀ ਨਣਦੇ, ਤੇਥੋਂ ਪਿਆਰੀ ਤੇਰੀ ਮਾਂ ਨੀ ਜਦ ਧੁੱਪੇ ਬੈਠਾ ਹੱਥਾਂ ਨਾਲ ਕਰਦੀ ਛਾਂ ਨੀ। ਜਦ ਧੁੱਪੇ ਬੈਠਾ ਹੱਥਾਂ ਨਾਲ ਕਰਦੀ ਛਾਂ ਨੀ। ਜਦ ਧੁੱਪੇ ਬੈਠਾ ਹੱਥਾਂ ਨਾਲ ਕਰਦੀ ਛਾਂ। ਇੱਕ ਤੇਲ ਦੀ ਕੁੱਪੀ, ਇੱਕ ਘਿਓ ਦੀ ਕੁੱਪੀ, ਇੱਕ ਤੇਲ ਦੀ ਕੁੱਪੀ, ਇੱਕ ਘਿਓ ਦੀ ਕੁੱਪੀ, ਰਿਹਾ ਕੋਲ ਖੜਾ ਵੇ ਮੈਂ ਜੇਠ ਨੇ ਕੁੱਟੀ। ਰਿਹਾ ਕੋਲ ਖੜਾ ਵੇ ਮੈਂ ਜੇਠ ਨੇ ਕੁੱਟੀ। ਰਿਹਾ ਕੋਲ ਖੜਾ ਵੇ ਮੈਂ ਜੇਠ ਨੇ ਕੁੱਟੀ। ਇੱਕ ਤੇਲ ਦੀ ਕੁੱਪੀ, ਇੱਕ ਘਿਓ ਦੀ ਕੁੱਪੀ, ਸੱਚ ਦੱਸ ਗੋਰੀਏ ਕਾਹਤੋਂ ਜੇਠ ਨੇ ਕੁੱਟੀ। ਸੱਚ ਦੱਸ ਗੋਰੀਏ ਕਾਹਤੋਂ ਜੇਠ ਨੇ ਕੁੱਟੀ। ਸੱਚ ਦੱਸ ਗੋਰੀਏ ਕਾਹਤੋਂ ਜੇਠ ਨੇ ਕੁੱਟੀ। ਇੱਕ ਤੇਲ ਦੀ ਕੁੱਪੀ, ਇੱਕ ਘਿਓ ਦੀ ਕੁੱਪੀ, ਸੱਚ ਦੱਸਾਂ ਹਾਣੀਆਂ ਮੈਥੋਂ ਕਾੜ ਨੀ ਫੁੱਟੀ। ਸੱਚ ਦੱਸਾਂ ਹਾਣੀਆਂ ਵੇ ਮੈਥੋਂ ਕਾੜ ਨੀ ਫੁੱਟੀ। ਸੱਚ ਦੱਸਾਂ ਹਾਣੀਆਂ ਵੇ ਮੈਂ। ਇੱਕੋ ਬੋਲ ਬੋਲਾਂ, ਬੋਲਾਂ ਨਾ ਕੋਈ ਹੋਰ ਵੇ। ਇੱਕੋ ਬੋਲ ਬੋਲਾਂ, ਬੋਲਾਂ ਨਾ ਕੋਈ ਹੋਰ ਵੇ।
ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ, ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ, ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ। ਇੱਕ ਭੂਆ ਦੇ ਘਰ ਮੱਝ ਲਵੇਰੀ, ਇੱਕ ਭੂਆ ਦੇ ਘਰ ਮੱਝ ਲਵੇਰੀ, ਮਿਲਦੀ ਪਹਿਰ ਦੇ ਤੜਕੇ ਬਈ ਭੂਆ ਫੁੱਫੜ ਚੋਣ ਲੱਗੇ, ਭੂਆ ਫੁੱਫੜ ਚੋਣ ਲੱਗੇ, ਚੋਂਦੇ ਚੋਂਦੇ ਲੜ ਪਏ ਬਈ ਇੰਨੇ ਨੂੰ ਇੱਕ ਆ ਗਿਆ ਪੁਲਸੀਆ, ਇੰਨੇ ਨੂੰ ਇੱਕ ਆ ਗਿਆ ਪੁਲਸੀਆ, ਲੈ ਗਿਆ ਦੋਹਾਂ ਨੂੰ ਫੜ ਕੇ ਵੀ ਭੂਆ ਤਾਂ ਛੁੱਟ ਗਈ ਟੂਮਾਂ ਦੇ ਕੇ, ਭੂਆ ਤਾਂ ਛੁੱਟ ਗਈ ਟੂਮਾਂ ਦੇ ਕੇ, ਫੁੱਫੜ ਤੇ ਘੋਟਣਾ ਖੜ ਕੇ, ਦਿਲ ਦੇ ਰੋਗ ਬੁਰੇ ਬਹਿ ਗਿਆ ਕਾਲਜਾ ਫੜ ਕੇ, ਦਿਲ ਦੇ ਰੋਗ ਬੁਰੇ ਬਹਿ ਗਿਆ ਕਾਲਜਾ ਫੜ ਕੇ, ਦਿਲ ਦੇ ਰੋਗ। ਇੱਕ ਤਾਂ ਗੱਲ ਨੀ ਪੁੰਜੇ ਲੱਗਣ ਦਿੰਦਾ, ਇੱਕ ਤਾਂ ਗੱਲ ਨੀ ਪੁੰਜੇ ਲੱਗਣ ਦਿੰਦਾ, ਫੋਨ ਤੇ ਚੈਟਿੰਗ ਕਰਦਾ ਨੀ ਸਾਹਮਣੇ ਆ ਕੇ ਹੂੰ ਹੂੰ ਕਰਦਾ, ਸਾਹਮਣੇ ਆ ਕੇ ਹੂੰ ਹੂੰ ਕਰਦਾ, ਗੱਲ ਕਹਿਣ ਤੋਂ ਡਰਦਾ ਵੇ ਮੈਂ ਕੀ ਤੈਨੂੰ ਮੂੰਹ ਵਿੱਚ ਪਾ ਜੂੰ, ਵੇ ਮੈਂ ਕੀ ਤੈਨੂੰ ਮੂੰਹ ਵਿੱਚ ਪਾ ਜੂੰ, ਬੋਲਿਆ ਕਰ ਤੂੰ ਖੁੱਲ੍ਹ ਕੇ ਮੈਂ ਮਰ ਜਾਣੀ ਤੋਂ ਡਰਿਆ ਨਾ ਕਰ ਭੁੱਲ ਕੇ, ਮੈਂ ਮਰ ਜਾਣੀ ਤੋਂ ਡਰਿਆ ਨਾ ਕਰ ਭੁੱਲ ਕੇ, ਮੈਂ ਮਰ ਜਾਣੀ ਤੋਂ ਡਰਿਆ ਨਾ ਕਰ ਭੁੱਲ। ਇੱਧਰ ਕਣਕਾਂ ਉੱਧਰ ਕਣਕਾਂ, ਵਿੱਚ ਕਣਕਾਂ ਦੇ ਰਾਈ, ਇੱਧਰ ਕਣਕਾਂ ਉੱਧਰ ਕਣਕਾਂ, ਵਿੱਚ ਕਣਕਾਂ ਦੇ ਰਾਈ, ਨੀ ਵੱਡੀ ਭਾਬੀ ਮਚਲੀ ਫਿਰੇ ਛੋਟੇ ਦਿਓਰ ਦੀ ਹੋਈ ਕੁੜਮਾਈ, ਨੀ ਵੱਡੀ ਭਾਬੀ ਮਚਲੀ ਫਿਰੇ ਛੋਟੇ ਦਿਓਰ ਦੀ ਹੋਈ ਕੁੜਮਾਈ, ਨੀ ਵੱਡੀ ਭਾਬੀ ਮਚਲੀ। ਇੱਧਰ ਕੋਠਾ ਏ ਉੱਧਰ ਕੋਠਾ, ਵਿਚਲੇ ਕੋਠੇ ਵਿੱਚ ਪੌੜੀਆਂ, ਇੱਧਰ ਕੋਠਾ ਏ ਉੱਧਰ ਕੋਠਾ, ਵਿਚਲੇ ਕੋਠੇ ਵਿੱਚ ਪੌੜੀਆਂ, ਪੁੱਤ ਨੇ ਪਿਆਰੇ ਨੂੰਹਾਂ ਅਫੀਮ ਨਾਲੋਂ ਕੌੜੀਆਂ, ਪੁੱਤ ਨੇ ਪਿਆਰੇ ਨੂੰਹਾਂ ਅਫੀਮ ਨਾਲੋਂ ਕੌੜੀਆਂ, ਪੁੱਤ ਨੇ ਪਿਆਰੇ ਨੂੰਹਾਂ ਅਫੀਮ ਨਾਲੋਂ ਕੌੜੀਆਂ। ਇੱਕ ਲੱਡੂਆ ਕੋਈ ਦੋ ਲੱਡੂਆ, ਇੱਕ ਲੱਡੂਆ ਕੋਈ ਦੋ ਲੱਡੂਆ, ਕੋਈ ਲੱਡੂਆਂ ਦੀ ਝੋਲੀ ਭਰ ਗਿਆ, ਸੱਸੇ ਨੀ ਤੇਰਾ ਲਾਡਲਾ ਕੁਝ ਕਹਿ ਕੇ ਅੰਦਰ ਵੜ ਗਿਆ, ਸੱਸੇ ਨੀ ਤੇਰਾ ਲਾਡਲਾ ਕੁਝ ਕਹਿ ਕੇ ਅੰਦਰ ਵੜ ਗਿਆ। ਇੱਕ ਲੱਡੂਆ ਕੋਈ ਦੋ ਲੱਡੂਆ, ਇੱਕ ਲੱਡੂਆ ਕੋਈ ਦੋ ਲੱਡੂਆ, ਕੋਈ ਲੱਡੂਆਂ ਦੀ ਝੋਲੀ ਭਰ ਗਿਆ, ਸੱਸੇ ਨੀ ਤੇਰਾ ਲਾਡਲਾ ਮੈਨੂੰ ਹੈਲੋ ਹੈਲੋ ਕਰ ਗਿਆ, ਸੱਸੇ ਨੀ ਤੇਰਾ ਲਾਡਲਾ ਮੈਨੂੰ ਹੈਲੋ ਹੈਲੋ ਕਰ ਗਿਆ। ਧੰਨਵਾਦ ਜੀ। ਅੱਜ ਇੰਨੇ ਹੀ, ਮਿਲਦੇ ਆ ਕੱਲ੍ਹ ਸੱਸੇ ਤੇ ਬੋਲੀਆਂ ਨਾਲ।